ਨਾ ਰਾਜੀਨਾਮਾ ਕੀਤਾ ਤੇ ਨਾ ਕਿਸੇ ਦੇ ਜਾ ਕੇ ਥੱਲੇ ਲੰਮੇ ਪਏ। ਮਰਦਾਂ ਵਾਂਗੂ ਜੀਏ ਆ, ਪਰਮਾਤਮਾ ਤੇ ਓਟ ਆਸਰਾ ਰੱਖਿਆ ਵਾ, ਪਰਮਾਤਮਾ ਨਾ ਕਿਸੇ ਨੂੰ ਮਾਰੇ, ਇਹੋ ਜਿਹੇ ਬੰਦੇ ਸਾਨੂੰ ਨਹੀਂ ਮਾਰ ਸਕਦੇ। ਖਲੋਤੇ ਆ ਅੱਜ ਫਿਰ ਡਟ ਕੇ। ਇਹਨਾਂ ਵਾਂਗੂ ਚਾਪਲੂਸੀ ਨਹੀਂ ਕੀਤੀ ਵੀ ਕਦੀ ਜਾ ਕੇ ਦੁਬਈ ਸੌਦਾ ਕਰ ਲਿਆ ਤੇ ਕਦੀ ਕਿਸੇ ਨੂੰ ਚਾਚਾ ਕਹਿ ਲਿਆ ਤੇ ਕਦੀ ਕਿਸੇ ਨੂੰ ਤਾਇਆ ਕਹਿ ਲਿਆ। ਜਲੀਲ ਹੋ ਕੇ ਜ਼ਿੰਦਗੀ ਕੱਟਣੀ ਨਾ ਮਰਦਾਂ ਦਾ ਕੰਮ ਆ। ਮਰਦ ਬਣ ਕੇ ਰਹੇ ਆ ਤੇ ਮਰਦਾਂ ਵਾਂਗੂ ਕੀਤੀ ਆ, ਨਾ ਕਿਸੇ ਦਾ ਰੋਹਬ ਝੱਲਿਆ ਤੇ ਨਾ ਕਿਸੇ ਦਾ ਰੋਹਬ ਕਿਸੇ ਤੇ ਪਾਇਆ। ਧਾਕੜ ਤੇ ਇਹਨਾਂ ਨੂੰ ਪਸੰਦ ਨਹੀਂ, ਇਹਨਾਂ ਨੂੰ ਚਾਹੀਦੇ ਸੀ ਉਹ ਜਿਹੜੇ ਆ ਕੇ ਗੋਡਿਆਂ ਨੂੰ ਪੈ ਜਾਣ, ਜੀ ਸਲਾਮ ਮਾਰਨ, ਇਹ ਸਲਾਮ ਭਾਲਦੇ ਸੀ। ਮੈਂ ਵੀ ਹੁਣ ਇੱਕੋ ਗੱਲ ਕਹੂੰਗਾ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੀ ਆ, ਹੁਣ ਵੇਖਦੇ ਆ ਕੀ ਕਰਦੇ ਨੇ। ਜਦੋਂ ਦਾ ਇਹ ਸਰਦਾਰ ਇੱਥੇ ਆਇਆ, 2004 ਚ ਆਇਆ, ਅਸੀਂ ਸਾਡੀਆਂ ਰਿਸ਼ਤੇਦਾਰੀਆਂ ਸੀ ਮਜੀਠੇ ਹਲਕੇ ਦੇ ਵਿੱਚ, ਅਸੀਂ ਜਾ ਜਾ ਕੇ ਮਿਲਾਇਆ ਤੇ ਇਹ ਥੋੜਾ ਪਤਾ ਸੀ ਵੀ ਇਹਨੇ ਸਾਨੂੰ ਹੀ ਪੈ ਜਾਣਾ ਆ ਕੇ। ਮੇਰਾ ਖਿਆਲ ਹੈ ਕਿ ਅਕਾਲੀ ਦਲ ਮਾਝੇ ਦੇ ਵਿੱਚ ਸਰਦਾਰ ਨੇ ਕੋਈ ਵੀ ਟਕਸਾਲੀ ਪਰਿਵਾਰ ਨਹੀਂ ਰਹਿਣ ਦਿੱਤਾ।
ਇਹ ਸਾਰੀਆਂ ਚੀਜ਼ਾਂ ਇੱਕੋ ਦਮ ਕਿਉਂ ਬਾਹਰ ਆ ਗਈਆਂ? ਪਹਿਲਾਂ ਕਦੇ ਗੱਲ ਕਿਉਂ ਨਹੀਂ, ਜਾਂ ਪਾਰਟੀ ਦੇ ਅੰਦਰੋਂ ਅੰਦਰੀ ਕਦੇ ਗੱਲ ਉੱਠਦੀ ਰਹੀ ਮਜੀਠੀਆ ਬਾਰੇ, ਜਾਂ ਸੁਖਬੀਰ ਬਾਦਲ ਕੋਲ ਗੱਲਾਂ ਪਹੁੰਚੀਆਂ ਜਾਂ ਵੱਡੇ ਬਾਦਲ ਸਾਹਿਬ ਕੋਲੇ ਕਦੇ ਪਹੁੰਚੀਆਂ, ਤਾਂ ਇੱਕੋ ਦਮ ਸਾਰਾ ਖਲਾਰਾ ਕਿਉਂ ਪੈ ਗਿਆ ਮਜੀਠੀਆ ਦੇ, ਜਦ ਕਿ ਉਹਨਾਂ ਦੇ ਖਿਲਾਫ ਪਹਿਲਾਂ ਕਦੇ ਕੋਈ ਆਵਾਜ਼ ਬਾਹਰ ਨਹੀਂ ਆਈ?
ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਉਦੋਂ ਭਾਵੇਂ ਹਾਸੇ 'ਚ ਗੱਲ ਕਹੀ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਪਾਰਟੀ ਦਾ ਬੇੜਾ ਗਰਕ ਇੱਥੋਂ ਸ਼ੁਰੂ ਹੋਣਾ ਜੀ।
ਜਿਹੜੀ ਪਾਰਟੀ ਦੇ ਵਿੱਚ ਗਏ ਹੋ, BJP ਦੇ ਵਿੱਚ, ਇੱਧਰ ਜਾ ਕੇ ਪੰਜਾਬ ਦੀ ਗੱਲ ਕਰ ਸਕਦੇ ਹੋ?
ਬਿਲਕੁਲ ਕਰਾਂਗੇ ਜੀ।
ਇਹ ਬਾਰਡਰ ਨਹੀਂ ਟੱਪਣ ਦਿੰਦੇ, ਸ਼ੰਭੂ ਵਾਲਾ ਗੋਲੀਆਂ ਮਾਰਦੇ ਨੇ। ਸ਼ੁਭਕਰਨ ਖਨੌਰੀ ਬਾਰਡਰ ਤੇ ਗੋਲੀ ਨਾਲ ਉਹਦੀ ਮੌਤ ਹੋਈ ਹੋਵੇ, ਕਿਉਂਕਿ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਚੀਜ਼ਾਂ ਨੂੰ ਤੇ ਤੁਸੀਂ ਵੀ ਕਿਵੇਂ ਜਸਟੀਫਾਈ ਕਰ ਲਓਗੇ? ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਸ਼੍ਰੋਮਣੀ ਅਕਾਲੀ ਦਲ ਜੋ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ, ਜੋ ਲਗਾਤਾਰ ਬੁਰੀ ਤਰ੍ਹਾਂ ਦੋ ਵਾਰ ਵਿਧਾਨ ਸਭਾ ਚੋਣਾਂ ਹਾਰਿਆ, ਅਕਾਲੀ ਦਲ ਦੇ ਰਿਵਾਈਵਲ ਦੀ ਗੱਲ ਹੁੰਦੀ ਆ, ਅਕਾਲੀ ਦਲ ਦੇ ਰਿਵਾਈਵਲ ਤੇ ਸਵਾਲ ਉੱਠਦੇ ਨੇ, ਪਰ ਅਕਾਲੀ ਦਲ ਰਿਵਾਈਵਲ ਦੀ ਬਜਾਏ ਲਗਾਤਾਰ ਅਕਾਲੀ ਦਲ ਦੇ ਵਿੱਚੋਂ ਕੋਈ ਲੀਡਰ ਛੱਡ ਕੇ ਜਾ ਰਿਹਾ, ਖਾਸ ਕਰ ਮਾਝੇ ਏਰੀਏ ਦੇ ਵਿੱਚ, ਤੇ ਕਿਸੇ ਲੀਡਰ ਨੂੰ ਕੱਢਿਆ ਜਾ ਰਿਹਾ, ਤੇ ਬਹੁਤ ਸਾਰੇ ਲੀਡਰ ਜਿਹੜੇ ਗਏ ਛੱਡ ਕੇ, ਤਾਂ ਉਹਨਾਂ ਸਾਰਿਆਂ ਨੇ ਕਾਰਨ ਦੱਸਿਆ ਬਿਕਰਮਜੀਤ ਸਿੰਘ ਮਜੀਠੀਆ। ਤਾਂ ਅੱਜ ਮੇਰੇ ਨਾਲ ravikaran singh kahlon ਨੇ, ਸੀਨੀਅਰ ਅਕਾਲੀ ਲੀਡਰ ਰਹੇ ਨੇ ਕੱਲ ਤੱਕ, ਪਰ ਕੱਲ ਇਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਤਾਂ ਮੇਰੇ ਨਾਲ ਨੇ, ਚੰਡੀਗੜ੍ਹ ਤੋਂ BJP join ਕਰਕੇ ਆ ਰਹੇ ਨੇ, ਰਸਤੇ 'ਚ ਅਸੀਂ ਰੋਕ ਲਏ, ਗੱਲਬਾਤ ਕਰਦੇ ਹਾਂ। ਬਾਈ ਜੀ ਸਵਾਗਤ ਹੈ, ਧੰਨਵਾਦ ਤੁਸੀਂ ਰੁਕੇ, ਸਮਾਂ ਦਿੱਤਾ।
ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਮੈਨੂੰ Akhar ਦੇ ਸਾਰੇ ਸਰੋਤਿਆਂ ਦੇ ਨਾਲ ਰੂਬਰੂ ਕਰ ਰਹੇ ਹੋ। ਮੇਰੇ ਵੱਲੋਂ ਸਾਰੇ ਹੀ Akhar ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੁਣ ਮੈਂ ਸਿੱਧਾ ਜਿਹਾ ਪੁੱਛ ਲਾਂ ਵੀ ਕਾਰਨ ਤੁਹਾਡਾ ਵੀ ਉਹ ਤਲਵੀਰ ਹੋਰਾਂ ਵਾਲਾ ਮਜੀਠੀ ਹੀ ਰਹੇ?
ਵੇਖੋ ਜੀ, ਜਦੋਂ ਕਿਸੇ ਨੂੰ ਉਜਾੜਨਾ ਹੋਵੇ ਤੇ ਬਹੁਤੇ ਬੰਦਿਆਂ ਦਾ ਰੋਲ ਨਹੀਂ ਹੁੰਦਾ ਤੇ ਉਹ ਇੱਕ ਬੰਦੇ ਦਾ ਰੋਲ ਹੁੰਦਾ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਝੇ ਦੇ ਵਿੱਚ ਜੇ ਉਜਾੜਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆ ਤੇ ਉਹ ਸਰਦਾਰ ਬਿਕਰਮ ਸਿੰਘ ਮਜੀਠੀਏ ਦਾ, ਜਿਨ੍ਹਾਂ ਦੀ ਸੋਚ ਇਹ ਆ ਕਿ ਜਿਹੜੇ ਚੰਗੇ ਪਰਿਵਾਰ ਨੇ, ਜਿਹੜੇ ਚੰਗੇ ਅਕਾਲੀ ਨੇ, ਜਿਹੜੇ ਖਾਨਦਾਨੀ ਅਕਾਲੀ ਨੇ, ਜਿਹੜੇ ਟਕਸਾਲੀ ਅਕਾਲੀ ਨੇ, ਉਹਨਾਂ ਨੂੰ ਕਿਵੇਂ ਰੋਲਿਆ ਜਾਵੇ। ਉਹਨਾਂ ਨੂੰ ਚਾਹੀਦੇ ਆ ਚਾਪਲੂਸ, ਗੋਡਿਆਂ ਨੂੰ ਹੱਥ ਲਾਉਣ ਵਾਲੇ, ਜੀ ਹਜ਼ੂਰੀ ਕਰਨ ਵਾਲੇ। ਸਾਡੇ ਵਰਗੇ ਵਰਕਰ ਨਹੀਂ ਚਾਹੀਦੇ ਉਹਨਾਂ ਨੂੰ, ਜਿਹੜੇ ਮਿਹਨਤ ਕਰਕੇ ਪਾਰਟੀ ਦਾ ਦਿਨ ਰਾਤ ਇੱਕ ਕਰਕੇ ਤੇ ਪਾਰਟੀ ਦੇ ਵਰਕਰਾਂ ਦੇ ਨਾਲ ਡਟ ਕੇ ਖਲੋਣ ਵਾਲੇ ਨਹੀਂ ਉਹਨਾਂ ਨੂੰ ਚਾਹੀਦੇ। ਉਹਨਾਂ ਨੂੰ ਸਿਰਫ ਤੇ ਗੋਡਿਆਂ ਨੂੰ ਹੱਥ ਲਾਉਣ ਵਾਲੇ ਚਾਹੀਦੇ।
ਤੇ ਤੁਸੀਂ ਫਿਰ ਗੋਡਿਆਂ ਨੂੰ ਹੱਥ ਨਹੀਂ ਲਾਉਂਦੇ?
ਪਰਮਾਤਮਾ ਜਾਣਦਾ ਜੀ, ਹਾਲੇ ਤੱਕ ਉਸ ਬੰਦੇ ਦੇ ਗੋਡਿਆਂ ਨੂੰ ਹੱਥ ਨਹੀਂ ਲਾਏ ਤੇ ਪਰਮਾਤਮਾ ਨੇ ਇਸ ਗੱਲ ਤੋਂ ਬਚਾ ਵੀ ਲਿਆ ਕਿ ਟਾਈਮ ਨਾਲ ਹੀ ਨਿਕਲ ਆਏ ਆ ਉੱਥੋਂ। ਵੇਖੋ, ਜਲੀਲ ਹੋ ਕੇ ਜ਼ਿੰਦਗੀ ਕੱਢਣੀ ਨਮਰਦਾਂ ਦਾ ਕੰਮ ਆ। ਮਰਦ ਬਣ ਕੇ ਰਹੇ ਆ ਤੇ ਮਰਦਾਂ ਵਾਂਗੂ ਕੀਤੀ ਆ, ਨਾ ਕਿਸੇ ਦਾ ਰੋਹਬ ਝੱਲਿਆ ਤੇ ਨਾ ਕਿਸੇ ਦਾ ਰੋਹਬ ਕਿਸੇ ਤੇ ਪਾਇਆ। ਤੇ ਮੈਂ ਵੀ ਹੁਣ ਇੱਕੋ ਗੱਲ ਕਹੂੰਗਾ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ। ਹੁਣ ਵੇਖਦੇ ਆ ਕੀ ਕਰਦੇ ਨੇ। ਮੇਰਾ ਖਿਆਲ ਹੈ ਕਿ ਅਕਾਲੀ ਦਲ ਮਾਝੇ ਦੇ ਵਿੱਚ ਸਰਦਾਰ ਨੇ ਕੋਈ ਵੀ ਟਕਸਾਲੀ ਪਰਿਵਾਰ ਨਹੀਂ ਰਹਿਣ ਦਿੱਤਾ। ਗੁਰਦਾਸਪੁਰ 'ਚ ਵੇਖ ਲਓ, ਪਠਾਨਕੋਟ ਤੋਂ ਸ਼ੁਰੂ ਹੋ ਜਾਓ ਤੇ ਥੱਲੇ ਫਤਿਹਗੜ੍ਹ ਚੂੜੀਆਂ ਤੱਕ ਆ ਜਾਓ, ਮੇਰਾ ਖਿਆਲ ਹੈ ਕਿ ਸਾਡਾ ਪਰਿਵਾਰ ਸੀ ਸਿਰਫ ਟਕਸਾਲੀ। ਬਾਕੀ ਜਿੰਨੇ ਇਸ ਵੇਲੇ ਮੌਜੂਦਾ ਨੇ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਦਾ, ਪਰ ਕਿਸੇ ਦਾ ਵੀ ਜਿਹੜਾ ਵਾ ਉਹ ਇਤਿਹਾਸ ਅਕਾਲੀ ਦਲ ਦੇ ਨਾਲ ਨਹੀਂਗਾ। ਮੈਂ ਜੰਮਿਆ ਅਕਾਲੀ ਸਾਂ। ਮੇਰੇ ਬਾਪ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਸਾਬਕਾ ਸਪੀਕਰ, ਸਾਬਕਾ ਮੰਤਰੀ ਜੀ ਨੇ, ਉਹਨਾਂ ਨੇ ਸਾਰਾ ਜੀਵਨ ਜਿਹੜਾ ਆਪਣਾ ਸੀ ਨਾ ਅਕਾਲੀ ਦਲ ਲਈ ਲਾਇਆ ਸੀ। ਤੇ ਮੇਰਾ ਖਿਆਲ ਹੈ ਕਿ ਜੋ ਮੇਰੇ ਬਾਪ ਨੇ ਕੀਤਾ ਸੀ ਨਾ, ਕੋਈ ਵੀ ਅਕਾਲੀ ਕਰ ਨਹੀਂ ਸੀ ਸਕਿਆ। ਕੈਪਟਨ ਅਮਰਿੰਦਰ ਸਿੰਘ ਜੀ ਨੂੰ ਅਸੈਂਬਲੀ ਦੇ ਵਿੱਚੋਂ ਮੈਂਬਰਸ਼ਿਪ ਖਤਮ ਕਰਨੀ ਕਿਸੇ ਜਿਗਰੇ ਵਾਲੇ ਜੱਟ ਦਾ ਕੰਮ ਸੀ ਤੇ ਉਹ ਕੰਮ ਮੇਰੇ ਬਾਪ ਨੇ ਕੀਤਾ ਸੀ। ਇਹਨਾਂ ਵਾਂਗੂ ਚਾਪਲੂਸੀ ਨਹੀਂ ਕੀਤੀ ਵੀ ਕਦੀ ਜਾ ਕੇ ਦੁਬਈ ਸੌਦਾ ਕਰ ਲਿਆ ਤੇ ਕਦੀ ਕਿਸੇ ਨੂੰ ਚਾਚਾ ਕਹਿ ਲਿਆ ਤੇ ਕਦੀ ਕਿਸੇ ਨੂੰ ਤਾਇਆ ਕਹਿ ਲਿਆ। ਕਾਂਗਰਸ ਦੇ ਰਾਜ ਵਿੱਚ ਜਿਹੜਾ ਸਮਾਂ ਲੰਘਿਆ 17 ਤੋਂ 22 ਚ, ਸਾਡੀ ਟਰਾਂਸਪੋਰਟ ਆ, 45 ਲੱਖ ਰੁਪਈਆ ਜੁਰਮਾਨਾ ਹੋਇਆ ਸੀ ਸਾਨੂੰ, ਕਦੀ ਵਰਦੀ ਦਾ, ਕਦੀ ਪ੍ਰੈਸ਼ਰ ਹਾਰਨ ਦਾ। ਅਸੀਂ ਨਾ ਤੇ ਝੁਕੇ, ਨਾ ਰਾਜੀਨਾਮਾ ਕੀਤਾ ਤੇ ਨਾ ਕਿਸੇ ਦੇ ਜਾ ਕੇ ਥੱਲੇ ਲੰਮੇ ਪਏ। ਮਰਦਾਂ ਵਾਂਗੂ ਜੀਏ ਆ, ਪਰਮਾਤਮਾ ਤੇ ਓਟ ਆਸਰਾ ਰੱਖਿਆ ਵਾ। ਪਰਮਾਤਮਾ ਨਾ ਕਿਸੇ ਨੂੰ ਮਾਰੇ, ਇਹੋ ਜਿਹੇ ਬੰਦੇ ਸਾਨੂੰ ਨਹੀਂ ਮਾਰ ਸਕਦੇ। ਖਲੋਤੇ ਆ ਅੱਜ ਫੇਰ ਡਟ ਕੇ।
ਕਾਹਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ 5 ਸਾਲ ਜਿਹੜੇ ਕਾਂਗਰਸ ਦੇ ਸੀ 17 ਤੋਂ 22, ਲੜੇ ਤੁਸੀਂ, ਅੜੇ ਤੁਸੀਂ, ਖੜੇ ਤੁਸੀਂ, ਪਰ ਫਿਰ ਮਜੀਠੀਆ, ਤੁਸੀਂ ਕਹਿੰਦੇ ਹੋ ਕਿ ਮਜੀਠੀਆ ਖਤਮ ਕਰ ਰਹੇ ਨੇ, ਪਰ ਪ੍ਰਧਾਨ ਸਾਹਿਬ ਦੇ ਕੰਨੀ ਕੋਈ ਗੱਲ ਨਹੀਂ ਪੈਂਦੀ, ਕਿਉਂਕਿ ਤੁਹਾਨੂੰ ਪ੍ਰਧਾਨ ਸਾਹਿਬ ਨੇ ਕੱਢਿਆ, ਸਾਰੇ ਫੈਸਲੇ ਪਾਰਟੀ ਦੇ ਪ੍ਰਧਾਨ ਸਾਹਿਬ ਕੋਲ ਨੇ।
ਪ੍ਰਧਾਨ ਸਾਹਿਬ ਜਿਹੜੇ ਨੇ ਨਾ, ਉਹ ਸਿਰਫ ਤੇ ਰਬੜ ਦੀ ਮੋਹਰ ਆ।
ਜਿਹੜਾ ਫੈਸਲੇ ਕਰਾਉਂਦਾ ਨਾ, ਵਜ਼ੀਰ ਕਰਾਉਂਦਾ। ਰਾਜਾ ਕਈ ਵਾਰੀ ਜਿਹੜਾ ਹੁੰਦਾ ਨਾ, ਉਹਦੀਆਂ ਅੱਖਾਂ ਦੇ ਥੱਲਿਓਂ ਬੜਾ ਕੁਝ ਹੁੰਦਾ। ਮੈਂ ਅੱਗੇ ਗੱਲ ਕਰਕੇ ਆਇਆ, ਸ਼ਤਰੰਜ ਜਿਹੜੀ ਖੇਡੀ ਦੀ ਆ ਨਾ, ਉਹ ਵਜ਼ੀਰ ਜੇ ਤੇ ਠੀਕ ਠਾਕ ਤੁਰਿਆ ਜਾਵੇ ਤਾਂ ਸ਼ਤਰੰਜ ਸਹੀ ਆ, ਤੇ ਜੇ ਕਿਤੇ ਵਜ਼ੀਰ ਜਦੋਂ ਬੇਈਮਾਨ ਹੋ ਜੇ ਤਾਂ ਸਾਰੀ ਦੀ ਸਾਰੀ ਬਸਾਤ ਹੀ ਆਪਣੇ ਘਰ ਨੂੰ ਲਾ ਜਾਂਦਾ। ਤੇ ਰਾਜੇ ਨਾਲ ਇਹ ਗੱਲ ਹੋਣੀ ਆ, ਅੱਜ ਹੋ ਜੇ ਕੱਲ ਹੋ ਜੇ, ਮੁੜ ਕੇ ਰਾਜੇ ਨੇ ਮੂੰਹ ਤਾਂਹ ਚੁੱਕ ਕੇ ਵੇਖਣਾ ਤੇ ਵਜ਼ੀਰ ਨੇ ਸਾਰੀ ਸਾਫੀ ਖਿੱਚ ਕੇ ਲੈ ਜਾਣੀ ਉਹਦੇ ਥੱਲਿਓਂ। ਹਾਲਾਤ ਇਹ ਬਣ ਗਏ ਨੇ, ਬਣਾ ਦਿੱਤੇ ਨੇ, ਬਣੀ ਜਾਂਦੇ ਨੇ। ਹੁਣ ਵੇਖੋ ਅੱਗੇ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ, ਜਦੋਂ ਦਾ ਇਹ ਸਰਦਾਰ ਇੱਥੇ ਆਇਆ 2004 ਚ ਆਇਆ, 7 ਦੇ ਵਿੱਚ, ਕਿਉਂਕਿ ਮੇਰੇ ਬਾਪ ਨੇ ਇੱਕ ਬੜੀ ਵੱਡੀ ਗਲਤੀ ਕੀਤੀ।
4-5 ਦੀ ਗੱਲ।
ਜਦੋਂ ਇਹ ਸਰਦਾਰ ਆਇਆ ਸੀ ਨਾ, ਅਸੀਂ ਸਾਡੀਆਂ ਰਿਸ਼ਤੇਦਾਰੀਆਂ ਸੀ ਮਜੀਠੇ ਹਲਕੇ ਦੇ ਵਿੱਚ, ਅਸੀਂ ਜਾ ਜਾ ਕੇ ਮਿਲਾਇਆ ਤੇ ਇਹ ਥੋੜਾ ਪਤਾ ਸੀ ਵੀ ਇਹਨੇ ਸਾਨੂੰ ਹੀ ਪੈ ਜਾਣਾ ਆ ਕੇ। ਸਭ ਤੋਂ ਪਹਿਲਾਂ ਜਦੋਂ ਮੇਰੇ ਫਾਦਰ 2007 ਚ ਬਣੇ ਨਾ, ਤੇ ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਆਈ ਤੇ ਇਹਨਾਂ ਨੇ ਸਾਡੇ ਜਿਹੜੇ ਨਾ ਪੈਰਾਂ ਦੇ ਵਿੱਚ ਇਹੇ ਕੰਡੇ ਵਿਛਾਉਣੇ ਸ਼ੁਰੂ ਕੀਤੇ। ਸਾਡੇ ਨਹੀਂ ਕੀਤੇ, ਸਾਰੇ ਜਿੰਨੇ ਅਕਾਲੀ ਸੀ, ਬ੍ਰਹਮਪੁਰਾ ਸਾਹਿਬ, ਡਾਕਟਰ ਸਾਹਿਬ, ਸੇਖਵਾਂ ਸਾਹਿਬ, ਕਿਤੇ ਕਿਤੇ ਨੇ ਹਰ ਬੰਦੇ ਨੂੰ ਇਸ ਬੰਦੇ ਨੇ ਅੜਿੱਕੇ ਤੇ ਚਾੜਿਆ। ਤੇ ਉਹ ਅੱਜ ਵੇਖ ਲਓ, ਅੜਿੱਕੇ ਚੜ੍ਹਦੇ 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 ਹਾਲਾਤ ਇਹ ਬਣ ਗਏ ਕਿ ਅਕਾਲੀ ਦਲ ਹਾਸ਼ੀਏ ਤੇ ਆ ਗਿਆ, 3 ਸੀਟਾਂ ਤੇ ਆ ਗਿਆ। ਉਹ ਪਾਰਟੀ ਸੀ ਨਾ ਜਿਹੜੀ ਮਾਝੇ ਦੇ ਵਿੱਚੋਂ ਥਾਪੀ ਮਾਰ ਕੇ ਤੇ ਸਰਕਾਰ ਬਣਾਉਂਦੀ ਸੀ, ਤੇ ਉਹੋ ਹੀ ਪਾਰਟੀ ਆ ਜਿਹੜੀ ਹੁਣ ਮਾਝੇ 'ਚ ਵੀ ਰੁਲਚਦੀ ਜਾਂਦੀ ਆ।
ਸਭ ਤੋਂ ਜ਼ਿਆਦਾ ਮੇਰਾ ਖਿਆਲ ਮੰਤਰੀ ਮਾਝੇ ਚੋਂ ਰਹੇ ਆ,
ਬਿਲਕੁਲ ਜੀ ਬਿਲਕੁਲ। ਵੇਖੋ ਸਾਡੇ ਗੁਰਦਾਸਪੁਰ ਦੇ ਵਿੱਚੋਂ 3 ਮੰਤਰੀ ਹੁੰਦੇ ਸੀ, ਅੰਮ੍ਰਿਤਸਰ ਦੇ ਵਿੱਚੋਂ ਤਿੰਨ ਅੰਮ੍ਰਿਤਸਰ ਤੋਂ ਹੁੰਦੇ ਸੀ, ਦੋ ਤਰਨਤਾਰਨ ਤੋਂ ਹੁੰਦੇ ਸੀ, ਘੱਟੋ ਘੱਟ 7-8 ਮੰਤਰੀ ਜਿਹੜੇ ਸੀ ਉਹ ਮਾਝੇ ਦੇ ਹੁੰਦੇ ਸੀ ਤੇ ਸਾਰੇ ਧਾਕੜ ਗਿਣੇ ਜਾਂਦੇ ਸੀ। ਤੇ ਧਾਕੜ ਹੀ ਤੇ ਇਹਨਾਂ ਨੂੰ ਪਸੰਦ ਨਹੀਂ, ਇਹਨਾਂ ਨੂੰ ਚਾਹੀਦੇ ਸੀ ਉਹ ਜਿਹੜੇ ਆ ਕੇ ਗੋਡਿਆਂ ਨੂੰ ਪੈ ਜਾਣ, ਜੀ ਸਲਾਮ ਮਾਰਨ। ਇਹ ਸਲਾਮ ਭਾਲਦੇ ਸੀ, ਕਿਉਂਕਿ ਜਿਹੜੀ ਇਹਨਾਂ ਦੀ ਸੋਚ ਸਿਰਫ ਇਹੋ ਰਹਿ ਗਈ ਸੀ ਵੀ ਖਤਮ ਕਿਵੇਂ ਕਰਨੇ। ਤੇ ਅੱਜ ਉੱਥੇ ਲਾਏ ਹੋ ਚੱਲਿਆ, ਹੋ ਗਿਆ ਖਤਮ। ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਨੇ ਐਰਕੀ ਵੀ ਅੱਗੇ ਕੋਈ ਸੀਟ ਨਹੀਂ ਆਉਣੀ। ਵੇਖ ਲਓ ਤੁਸੀਂ ਵੀ ਇੱਥੇ, ਮੈਂ ਵੀ ਇੱਥੇ ਹਾਂ, ਕੋਈ ਸੀਟ ਨਹੀਂ ਆਉਣੀ। ਬਠਿੰਡਾ ਵੇਖੋ ਜੀ, ਬਠਿੰਡੇ ਤੇ ਵੀ ਲੜਾਈ ਆ, ਕੀ ਹਾਲਾਤ ਨੇ।
ਬਠਿੰਡਾ ਨਹੀਂ ਹੋਣੀ।
ਮੈਂ ਕਿਸੇ ਦੀ ਟਿੱਪਣੀ ਨਹੀਂ, ਮੈਂ ਕੋਈ ਪੰਡਤ ਨਹੀਂ ਗਾ ਕਿ ਮੈਂ ਕੋਈ ਭਵਿੱਖਬਾਣੀ ਕਰਾਂ, ਪਰ ਜੋ ਅਖਬਾਰਾਂ ਦੱਸਦੀਆਂ ਨੇ, ਜੋ ਟੀਵੀ ਚੈਨਲ ਦੱਸਦੇ ਨੇ, ਉਹਦੇ ਮੁਤਾਬਕ ਤਾਂ ਮੇਰਾ ਖਿਆਲ ਹੈ ਕਿ ਬਠਿੰਡਾ ਵੀ ਨਹੀਂ ਆਉਣੀ ਹੁਣ।
ਪਰ ਕਾਹਲੋਂ ਸਾਹਿਬ, ਗੱਲ ਤੇ ਅਕਾਲੀ ਦਲ ਦੇ ਰਿਵਾਈਵਲ ਦੀ ਚੱਲਦੀ ਆ। ਹੁਣ ਜਦੋਂ ਸਮਝੌਤਾ ਵੀ BJP ਦੇ ਨਾਲ ਨਹੀਂ ਹੋਇਆ ਤਾਂ ਸੁਖਬੀਰ ਬਾਦਲ ਕਹਿੰਦੇ ਨੇ ਕਿ ਸਮਝੌਤਾ ਇਸ ਕਰਕੇ ਨਹੀਂ ਕੀਤਾ ਕਿ BJP ਸਾਡੀਆਂ ਸ਼ਰਤਾਂ ਜਿਹੜੀਆਂ ਪੰਜਾਬ ਪੱਖੀ ਸ਼ਰਤਾਂ ਨੇ ਉਹਨਾਂ ਤੇ ਖਰੀ ਨਹੀਂ ਉਤਰੀ। ਉਹ ਕਹਿੰਦੇ ਸਮਝੌਤਾ ਕਰਨਾ ਸਾਡੀ ਕੋਈ ਮਨਜ਼ੂਰੀ ਨਹੀਂ। ਸੁਖਬੀਰ ਬਾਦਲ ਕਹਿੰਦੇ ਪਹਿਲਾਂ ਪੰਥ, ਪਹਿਲਾਂ ਪੰਜਾਬ, ਪਹਿਲਾਂ ਪਾਰਟੀ। ਜਦੋਂ ਉਹ ਇਸ ਸਟੈਂਡ ਤੇ ਖੜੇ ਨੇ ਤਾਂ ਫਿਰ ਤੁਹਾਡੇ ਵਰਗੇ, ਜਿਵੇਂ ਤੁਸੀਂ ਲੀਡਰ, ਚਲੋ ਤੁਸੀਂ ਵਰਕਰ ਕਹਿੰਦੇ ਹੋ, ਤਾਂ ਤੁਹਾਡੇ ਵਰਗੇ ਲੀਡਰਾਂ ਦੀ ਗੱਲ ਕਿਉਂ ਨਹੀਂ ਸੁਣੀ ਜਾਂਦੀ ਫਿਰ, ਜਾਂ ਉਹਨਾਂ ਨੇ ਕਿਉਂ ਨਹੀਂ ਸੁਣੀ? ਇੱਕ ਪਾਸੇ ਤਾਂ ਉਹ ਪੰਥ ਦੀਆਂ, ਪਾਰਟੀ ਦੀਆਂ ਜਾਂ ਰਿਵਾਈਵਲ ਦੀਆਂ ਗੱਲਾਂ ਕਰਦੇ।
ਵੇਖੋ, ਮੈਂ ਜਿਹੜੀ ਹੁਣ ਗੱਲ ਕੀਤੀ ਸੀ ਨਾ, ਮੈਂ ਇੱਕ ਬਲਾਤਕਾਰੀ ਦੀ ਗੱਲ ਕੀਤੀ ਸੀ। ਜਿਸ ਬੰਦੇ ਨੇ ਐਡਾ ਵੱਡਾ ਘਾਣ ਕੀਤਾ ਹੋਵੇ, ਐਡਾ ਵੱਡਾ ਕੁਕਰਮ ਕੀਤਾ ਹੋਵੇ, ਤੇ ਉਹਨੂੰ ਤੁਸੀਂ ਪਾਰਟੀ 'ਚ ਸ਼ਾਮਲ ਕਰਨ ਦੀਆਂ ਗੱਲਾਂ ਕਰੋ, ਮੈਂ ਉਸ ਗੱਲ ਦਾ ਵਿਰੋਧ ਕੀਤਾ। ਮੈਂ ਜਦੋਂ ਆ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਦੇ ਕੈਂਡੀਡੇਟਾਂ ਦੀ ਸਿਲੈਕਸ਼ਨ ਕਰ ਰਿਹਾ ਸੀ ਤਾਂ ਮੈਂ ਚੰਡੀਗੜ੍ਹ ਗਿਆ ਸੀ, ਸਾਡਾ ਗੁਰਦਾਸਪੁਰ ਸਾਰਾ ਜ਼ਿਲ੍ਹਾ ਗਿਆ, ਤੇ ਮੈਂ ਉੱਦਣ ਗੱਲ ਸ਼ੁਰੂ ਕਰ ਦਿੱਤੀ ਜੀ। ਮੈਂ ਕਿਹਾ ਜੀ ਸਾਨੂੰ ਗੁਰਦਾਸਪੁਰ 'ਚ ਇੱਕ ਪੰਥਕ ਕੈਂਡੀਡੇਟ ਦੇਣਾ ਚਾਹੀਦਾ। ਮੈਨੂੰ ਕਹਿੰਦਾ ਤੇਰੇ ਮੁਤਾਬਕ ਕਿਹੜਾ ਹੋਣਾ ਚਾਹੀਦਾ? ਮੈਂ ਕਿਹਾ ਜੀ ਮੈਂ ਰਿਕਮੈਂਡ ਕਰੂੰਗਾ ਕਿ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਕਰੀਏ। ਕਹਿੰਦੇ ਕਿਉਂ? ਮੈਂ ਕਿਹਾ ਜੀ ਜਥੇਦਾਰ ਮੋਹਨ ਸਿੰਘ ਤੁੜ ਦੇ ਜਵਾਈ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ। ਮੈਂ ਕਿਹਾ ਉਸ ਬੰਦੇ ਨੇ ਸ਼੍ਰੋਮਣੀ ਅਕਾਲੀ ਦਲ ਲਈ ਬੜਾ ਕੰਮ ਕੀਤਾ ਵਿੱਚੋਂ। ਮੈਂ ਕਿਹਾ ਜ਼ਰੂਰ, ਕਿਉਂਕਿ ਸਮਾਂ ਹਾਲਾਤ ਇਹੋ ਜਿਹੇ ਆਏ ਕਿ ਤੁਸੀਂ ਉਹਨੂੰ ਪਾਰਟੀ ਚੋਂ ਕੱਢ ਦਿੱਤਾ, ਪਰ ਫਿਰ ਬੰਦਾ ਉਹਦੀ ਸੋਚ ਇਹ ਸੀ ਕਿ ਮੈਂ ਮਰਨਾ ਅਕਾਲੀ ਦਲ ਦੇ ਵਿੱਚ ਆ। ਤੇ ਮੈਂ ਕਿਹਾ ਆਪਾਂ ਨੂੰ ਇੱਕ ਨਾਲੇ ਆਪਾਂ ਪੰਥਕ ਗੱਲ ਹੋ ਜਾਊਗੀ, ਤੇ ਨਾਲੇ ਮੈਂ ਕਿਹਾ ਕਿ ਆਪਣੇ ਕੋਲ ਜ਼ਿਲ੍ਹੇ ਦਾ ਕੈਂਡੀਡੇਟ ਹੋ ਜਾਊਗਾ, ਤੇ ਮੈਂ ਕਿਹਾ ਆਪਣੀ ਗੱਲ ਵੀ ਬਣ ਜਾਣੀ। ਮੈਨੂੰ ਕਹਿੰਦੇ ਨਾ ਵੀ ਸੱਜਣਾ, ਇਹ ਤਾਂ ਕੰਮ ਨਹੀਂ ਹੋ ਸਕਦਾ। ਮੁੜ ਕੇ ਮੈਂ ਕਿਹਾ ਜੀ ਮੈਂ ਆਹ ਗੱਲ ਸੁਣੀ ਆ ਕਿ ਤੁਸੀਂ ਸ਼ਾਇਦ ਉਹ ਬਲਾਤਕਾਰੀ ਨੂੰ ਵਿੱਚ ਸ਼ਾਮਲ ਕਰਦੇ ਫਿਰਦੇ ਜੇ। ਕਹਿੰਦੇ ਯਾਰ ਮੇਰੀ ਮਜਬੂਰੀ ਆ, ਮੇਰੇ ਫਾਦਰ ਸਾਹਿਬ ਦੇ ਉਹਨੇ ਬੜੇ ਕੰਮ ਕੀਤੇ ਆ, ਬੜੇ ਸਾਡੇ ਕੰਮ ਆਇਆ, ਤੇ ਮੈਂ ਇਹਨੂੰ ਸ਼ਾਮਲ ਕਰਾਉਣਾ। ਮੈਂ ਕਿਹਾ ਜੀ ਇਹ ਕੰਮ ਨਾ ਕਰਿਓ। ਮੈਂ ਕਿਹਾ ਸਾਡੀ ਪਾਰਟੀ ਜਿਹੜੀ ਆ ਸ਼ਹੀਦਾਂ ਦੀ ਪਾਰਟੀ ਆ। ਮੈਂ ਕਿਹਾ ਅਸੀਂ ਉਸ ਪਾਰਟੀ ਦੇ ਨੁਮਾਇੰਦੇ ਆ, ਉਸ ਪਾਰਟੀ ਦੇ ਆਗੂ ਆ, ਵਰਕਰ ਆ, ਜਿਨ੍ਹਾਂ ਦੇ ਬਜ਼ੁਰਗ ਜਦੋਂ ਮੁਸਲਮਾਨ ਲੜਕੀਆਂ ਚੁੱਕ ਕੇ ਲੈ ਕੇ ਜਾਂਦੇ ਸੀ ਤੇ ਉਹ ਘਰਾਂ 'ਚ ਬਚਾ ਕੇ ਉਹਨਾਂ ਨੂੰ, ਲੜਕੀਆਂ ਨੂੰ ਬਚਾ ਕੇ ਸੁਰੱਖਿਅਤ ਘਰਾਂ 'ਚ ਪਹੁੰਚਾਉਂਦੇ ਸੀ। ਤੇ ਮੈਂ ਕਿਹਾ ਜੀ ਇਸ ਬੰਦੇ ਦੇ ਤੇ ਹਾਲਾਤ ਇਹ ਨੇ ਕਿ ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਜਦੋਂ ਮਹਾਰਾਜ ਦੇ ਅੱਗੇ ਲਾਵਾਂ ਲੈਂਦੇ ਹਾਂ ਤੇ ਇੱਕ ਸਮੇਂ ਇੱਕ ਤਰੀਕੇ ਦੀ ਪ੍ਰਤੀਗਿਆ ਹੀ ਕਰਦੇ ਹਾਂ ਕਿ ਅਸੀਂ ਅੱਜ ਤੋਂ ਬਾਅਦ ਕਿਸੇ ਪਰਾਈ ਇਸਤਰੀ ਵੱਲ ਨਹੀਂ ਵੇਖਾਂਗੇ। ਤੇ ਮੈਂ ਕਿਹਾ ਜੀ ਇਸ ਬੰਦੇ ਨੇ ਵੇਖ ਲਓ ਵਿਆਹ ਦੂਜਾ ਵੀ ਕਰਾਇਆ, ਇਹਨੇ ਇਹ ਨਹੀਂ ਪਰਵਾਹ ਕੀਤੀ ਕਿ ਮੇਰੇ ਧੀਆਂ ਪੁੱਤ ਹੈਗੇ ਨੇ। ਮੈਂ ਕਿਹਾ ਧੀਆਂ ਪੁੱਤ ਵਿਆਹ ਕੇ, ਤੇ ਮੈਂ ਕਿਹਾ ਇਹਨੇ ਵਿਆਹ ਕਰਾਇਆ। ਤੇ ਮੈਂ ਕਿਹਾ ਉਸ ਤੋਂ ਬਾਅਦ ਇਹਦੀ ਮੈਂ ਕਿਹਾ ਅਸ਼ੀਲ ਵੀਡੀਓ ਆਈ, ਤੇ ਮੈਂ ਕਿਹਾ ਹਾਲੇ ਵੀ ਆਪਾਂ ਇਹ ਸੋਚੀ ਜਾਂਦੇ ਹਾਂ। ਮੈਂ ਕਿਹਾ ਫਿਰ ਤਾਂ ਆਪਾਂ ਪਾਰਟੀ ਨੂੰ ਨਾ ਬੇੜਾ ਗਰਕ ਕਰ ਦੇਣਾ। ਕਹਿੰਦਾ ਚਲੋ ਠੀਕ ਆ। ਮੈਂ ਮੁੜ ਕੇ ਆ ਕੇ ਨਾ ਆਪਣੇ ਹਲਕੇ ਦੇ ਵਰਕਰਾਂ ਨਾਲ ਗੱਲ ਕੀਤੀ, ਜਿਹੜੇ ਮੇਰੇ ਕਲੋਜ਼ ਕੌਨਫੀਡੈਂਟ ਵਾਲੇ ਬੰਦੇ ਸੀ ਨਾ, ਉਹਨਾਂ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਆਹ ਗੱਲਬਾਤ ਮੈਂ ਸੁਣ ਕੇ ਆਇਆ, ਮੈਂ ਕਿਹਾ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ। ਮੈਂ ਕਿਹਾ ਇਸ ਤਰ੍ਹਾਂ ਕਰੋ, ਤੁਸੀਂ ਜਾ ਕੇ ਤਾਂ ਮਿਲ ਕੇ ਆਓ ਤੇ ਗੱਲ ਨੂੰ ਕਲੀਅਰ ਕਰਕੇ ਆਓ। ਜਦੋਂ ਉਹ ਪੰਜ ਬੰਦੇ ਗਏ ਤੇ ਉੱਥੇ ਸਰਦਾਰ ਜੀ ਨੇ ਪੈਂਦਿਆਂ ਕਹਿ ਦਿੱਤਾ ਜੀ ਮੈਂ ਤਾਂ ਸ਼ਾਮਲ ਕਰਨਾ। ਮੈਂ ਕਿਹਾ ਹੁਣ ਮੇਰੀ ਗੱਲ ਤੇ ਯਕੀਨ ਆਇਆ। ਉਸ ਤੋਂ ਬਾਅਦ ਆ ਕੇ ਅਸੀਂ ਵਰਕਰਾਂ ਨਾਲ, ਆਮ ਵਰਕਰਾਂ ਨਾਲ ਗੱਲ ਕੀਤੀ, ਫਿਰ ਉਹਨਾਂ ਦੀਆਂ ਭਾਵਨਾ ਨੂੰ ਲੈ ਕੇ ਅਸੀਂ ਮੀਟਿੰਗ ਰੱਖੀ ਤੇ ਉਹਦੇ ਵਿੱਚ ਅਸੀਂ ਕੋਈ ਬਗਾਵਤ ਵਾਲੀ ਗੱਲ ਨਹੀਂ ਕੀਤੀ। ਅਸੀਂ ਕਿਹਾ ਜੀ ਪਾਰਟੀ ਸਾਨੂੰ ਆ ਕੇ ਸਥਿਤੀ ਸਪਸ਼ਟ ਕਰੇ ਵੀ ਇਹ ਕੀ ਹੋ ਰਿਹਾ। ਤੇ ਆਹ ਵੇਖ ਲਓ ਉਹਦਾ ਨਤੀਜਾ ਇਹ ਮਿਲਿਆ ਕਿ ਸਾਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰਿਆ। ਮੈਂ ਤਾਂ ਟਵੀਟ ਕਰਕੇ ਪ੍ਰਧਾਨ ਦਾ ਧੰਨਵਾਦ ਵੀ ਕੀਤਾ।
ਮੈਂ ਕਿਹਾ ਜੀ ਧੰਨਵਾਦ ਤੁਹਾਡਾ। ਮੈਂ ਕਿਹਾ ਤਿੰਨ ਪੀੜ੍ਹੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦੇ ਸਾਂ, ਪਰ ਸਿਲਾ ਤੁਸੀਂ ਇਹ ਦਿੱਤਾ।
ਪਰ ਕਾਹਲੋਂ ਸਾਹਿਬ, ਉਸ ਤੋਂ ਪਹਿਲਾਂ 2 ਦਿਨ ਪਹਿਲਾਂ ਜਿਹੜੀ ਤੁਸੀਂ ਪੋਸਟ ਪਾਈ ਸੀ ਉਹ ਡਿਲੀਟ ਕਰ ਦਿਓ ਹੁਣ। ਮੈਂ ਹੁਣੀ ਦੇਖੀ 10 ਮਿੰਟ ਪਹਿਲਾਂ ਤੁਹਾਡੀ ਫੇਸਬੁੱਕ ਖੋਲ ਕੇ, ਤੁਸੀਂ ਲਿਖਿਆ ਸੀ ਜੰਮੇ ਅਕਾਲੀ ਸੀ ਤੇ ਮਰਾਂਗੇ ਅਕਾਲੀ, ਖੂਨ 'ਚ ਅਕਾਲੀ ਦਲ ਦਾ ਖੂਨ ਆ। ਮੈਨੂੰ ਲੱਗਦਾ ਪੋਸਟਾਂ ਹਜੇ ਤੱਕ ਪਈਆਂ ਨੇ।
ਗੱਲ ਆ ਜੀ, ਵੇਖੋ ਮਰਦਾ ਕੀ ਨਾ ਕਰਦਾ, ਮਰਦੇ ਨੇ ਅੱਕ ਚੱਬਿਆ। ਮੈਂ ਤਾਂ ਪਾਰਟੀ ਨੂੰ, ਹਾਂਜੀ, ਪਾਰਟੀ ਦੇ ਲਈ ਵੇਖੋ ਸੋਚ ਤੇ ਇਹੋ ਹੀ ਸੀ ਕਿ ਪਾਰਟੀ ਲਈ, ਕਿਉਂਕਿ ਸਾਡੇ ਬਜ਼ੁਰਗਾਂ ਦਾ ਸਾਰਾ ਵਿਰਸਾ ਸੀ, ਵਿਰਾਸਤ ਸੀ, ਤੇ ਅੱਜ ਠੀਕ ਆ ਇਹਨਾਂ ਨੇ ਕੱਢਿਆ, ਪਰ ਮੈਂ ਆਪਣੇ ਆਪ ਨੂੰ ਕੱਲ੍ਹ ਨਾ ਬੜਾ ਮਹਿਸੂਸ ਠੱਗਿਆ ਠੱਗਿਆ ਕਰਦਾ ਸੀ ਕਿ ਵੇਖੋ ਅੱਜ ਪਹਿਲੀ ਰਾਤ ਹੈ ਕਿ ਮੈਂ ਬਿਨਾਂ ਪਾਰਟੀ ਤੋਂ ਜਿਹੜਾ ਵਾ ਅੱਜ ਸੌਣਾ।
ਹਾਰਕਾ ਜਿੱਤ ਨਾਲ ਲਾਈਆਂ। ਹਲਕਾ ਮਹਿਸੂਸ ਕੀਤਾ।
ਰਾਤ ਨੀਂਦ ਨਹੀਂ ਸੀ ਆਈ। 2:30 ਵਜੇ, ਮੇਰੇ ਖਿਆਲ 2:15 ਵਜੇ ਮੈਨੂੰ ਜਾਖੜ ਸਾਹਿਬ ਦਾ ਫੋਨ ਆਇਆ। ਮੈਨੂੰ ਕਹਿੰਦੇ ਵੀ ਮੈਂ ਤੇਰਾ ਫੋਨ ਟਰਾਈ ਕਰ ਰਿਹਾ, ਤੇਰਾ ਫੋਨ ਬੰਦ ਆਈ ਜਾਂਦਾ। ਤੇ ਮੈਨੂੰ ਕਹਿੰਦੇ ਜਾਗਦਾ? ਮੈਂ ਕਿਹਾ ਜੀ ਜਾਗ ਨਹੀਂ ਦਾ, ਮੈਂ ਦੂਜੀ ਬੈਲ ਤੇ ਤੁਹਾਡਾ ਫੋਨ ਚੁੱਕ ਲਿਆ। ਤੇ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਵੀ ਮੈਂ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਜਦੋਂ ਸਪੀਕਰ ਸੀ, ਮੈਂ ਐਲਓਪੀ ਸੀ ਕਾਂਗਰਸ ਵੱਲੋਂ, ਤੇ ਕਾਹਲੋਂ ਸਾਹਿਬ ਮੇਰਾ ਬਹੁਤ ਸਤਿਕਾਰ ਕਰਦੇ ਸੀ। ਤੇ ਕਹਿੰਦੇ ਵੀ ਪੁੱਤ ਤੂੰ ਮੇਰੇ ਪੁੱਤਾਂ ਵਾਂਗੂ ਆ, ਕਿਸੇ ਗੱਲ ਦਾ ਮਨ ਤੇ ਨਾ ਲਾਈ, ਸਵੇਰੇ ਮੇਰੇ ਕੋਲ ਆ ਤੇ ਮੈਂ ਤੇਰਾ ਪਿਓ ਬਣ ਕੇ ਜਿਹੜਾ ਵਾ ਤੇਰਾ ਸਾਥ ਦਊਂਗਾ। ਤਾਂ ਮੈਂ ਉਹਨਾਂ ਦੀ ਗੱਲ ਮੰਨੀ ਤੇ ਮੈਂ ਪਹਿਲਾਂ
ਪਰ ਕਾਹਲੋਂ ਸਾਹਿਬ, ਚਰਚਾ ਤਾਂ ਇਹ ਵੀ ਆ ਕਿ ਕੱਲ ਤੁਹਾਨੂੰ ਬਾਦਲ ਸਾਹਿਬ ਫੋਨ ਕਰਦੇ ਰਹੇ, ਤੁਸੀਂ ਫੋਨ ਨਹੀਂ ਚੱਕੇ, ਤੇ ਫਿਰ ਕਹਿੰਦੇ ਕੱਲ ਤੁਹਾਨੂੰ ਮਨਾਉਣ ਆਏ ਮੁੜੇ ਨੇ ਉਹ।
ਗੱਲ ਇਹ ਆ ਜੀ, ਬਿਲਕੁਲ ਨਹੀਂ ਜੀ, ਗਲਤ ਗੱਲ ਹੈ।
ਨੇ ਮੁੜੇ ਨੇ ਨਾ?
ਜਿਹੜੀ ਗੱਲ ਹੋਈ ਨਹੀਂ ਆਪਾਂ ਕਿਉਂ, ਮੇਰੀ ਕੱਲ ਟੈਲੀਫੋਨ ਤੇ ਗੱਲ ਵੀ ਹੋਈ ਇਹਨਾਂ ਦੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਘੱਟੋ ਘੱਟ 4 ਮਿੰਟ ਗੱਲ ਹੋਈ ਆ।
ਅੱਛਾ ਜੀ।
ਮੈਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਮੈਂ ਕਿਹਾ ਜੀ ਠੀਕ ਹੈ ਜੀ, ਮੈਂ ਕਿਹਾ ਮੇਰੇ ਕਾ ਮੇਰਾ ਆਹ ਗਿਲਾ ਵਾ, ਮੈਂ ਕਿਹਾ ਤੁਸੀਂ ਜਾ ਕੇ ਸਟੇਟਮੈਂਟ ਦਿਓ। ਤੇ ਮੈਂ ਕਿਹਾ ਵੀ ਆਪਾਂ ਨੂੰ ਕੋਈ ਫਰਕ ਨਹੀਂ ਗਾ, ਮੈਂ ਕਿਹਾ ਆਪਾਂ ਕੰਮ ਕਰਾਂਗੇ। ਪ੍ਰਧਾਨ ਸਾਹਿਬ ਜੀਂਦੇ ਜਾਗਦੇ ਨੇ, ਜਾਂ ਇਹ ਕਹਿਣ ਕਿ ਮੈਂ ਨਹੀਂ ਕਿਹਾ, ਜਿੱਥੇ ਮਰਜ਼ੀ ਮੇਰੇ ਨਾਲ ਸਹੁੰ ਖਾ ਲੈਣ, ਜੋ ਮਰਜ਼ੀ ਕਰਨ, ਮੈਂ ਇਹਨਾਂ ਨੂੰ ਕਿਹਾ ਹੈ ਜਿੱਥੇ ਮਰਜ਼ੀ ਗੁਰੂ ਘਰ ਜਾ ਕੇ ਮੇਰੇ ਨਾਲ ਸਹੁੰ ਖਾਣ, ਮੈਂ ਇਹਨਾਂ ਨੂੰ ਕਿਹਾ ਨਹੀਂ ਕਿ ਤੁਸੀਂ ਆਹ ਸਟੇਟਮੈਂਟ ਦਿਓ ਕਿ ਤੁਸੀਂ ਉਸ ਬਲਾਤਕਾਰੀ ਨੂੰ ਪਾਰਟੀ 'ਚ ਨਹੀਂ ਲਓਗੇ। ਕਹਿੰਦੇ ਜੀ ਮੇਰਾ ਲੈਵਲ ਨਹੀਂ ਗਾ, ਪ੍ਰਧਾਨ ਨਹੀਂ ਇਹ ਗੱਲਾਂ ਕਰਦਾ ਹੁੰਦਾ, ਤੁਸੀਂ ਕਰੋ। ਮੈਂ ਕਿਹਾ ਜੀ ਮੇਰੀ ਗੱਲ ਤੇ ਕਿਹਨੇ ਯਕੀਨ ਕਰਨਾ? ਮੈਂ ਕਿਹਾ ਫੈਸਲਾ ਤਾਂ ਤੁਸੀਂ ਕਰਨਾ, ਕੱਲ੍ਹ ਉਹਨੂੰ ਸ਼ਾਮਲ ਕਰ ਲਓ ਕਿ ਮੈਂ ਕਿਹਾ ਲੋਕਾਂ ਨੇ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ, ਤੇ ਮੁੜ ਕੇ ਕੋਈ ਜਵਾਬ ਹੀ ਨਹੀਂ ਆਇਆ ਇੱਥੇ।
ਅੱਛਾ ਕਾਹਲੋਂ ਸਾਹਿਬ, ਜਿਹੜੀਆਂ ਗੱਲਾਂ ਹੁੰਦੀਆਂ ਨੇ, ਚਾਹੇ ਤਲਵੀਰ ਗਿੱਲ ਛੱਡ ਕੇ ਗਏ, ਚਾਹੇ ਉਹਨਾਂ ਦੇ ਨਾਲ ਕੁਝ ਲੋਕ ਹੋਰ ਗਏ, ਤੁਸੀਂ ਵੀ ਮਜੀਠੀਆ ਦਾ ਜ਼ਿਕਰ ਕੀਤਾ, 2005 ਦੇ ਵਿੱਚ ਆਉਂਦੇ ਨੇ, 24 ਵੀ ਅੱਧਾ ਲੰਘ ਚੱਲਿਆ, ਜਦੋਂ 18-20 ਸਾਲ ਦੀ ਗੱਲ ਹੋ ਗਈ, ਇਹ ਸਾਰੀਆਂ ਚੀਜ਼ਾਂ ਇੱਕੋ ਦਮ ਕਿਉਂ ਬਾਹਰ ਆ ਗਈਆਂ? ਪਹਿਲਾਂ ਕਦੇ ਗੱਲ ਕਿਉਂ ਨਹੀਂ, ਜਾਂ ਪਾਰਟੀ ਦੇ ਅੰਦਰੋਂ ਅੰਦਰੀ ਕਦੇ ਗੱਲ ਉੱਠਦੀ ਰਹੀ ਮਜੀਠੀਆ ਬਾਰੇ, ਜਾਂ ਸੁਖਬੀਰ ਬਾਦਲ ਕੋਲ ਗੱਲਾਂ ਪਹੁੰਚੀਆਂ, ਜਾਂ ਵੱਡੇ ਬਾਦਲ ਸਾਹਿਬ ਕੋਲੇ ਕਦੇ ਪਹੁੰਚੀਆਂ, ਤਾਂ ਇੱਕੋ ਦਮ ਸਾਰਾ ਖਲਾਰਾ ਕਿਉਂ ਪੈ ਗਿਆ ਮਜੀਠੀਆ ਦੇ, ਜਦ ਕਿ ਉਹਨਾਂ ਦੇ ਖਿਲਾਫ ਪਹਿਲਾਂ ਕਦੇ ਕੋਈ ਆਵਾਜ਼ ਬਾਹਰ ਨਹੀਂ ਆਈ?
ਮੇਰਾ ਖਿਆਲ ਹੈ ਕਿ ਤੁਹਾਨੂੰ ਸ਼ਾਇਦ ਯਾਦ ਹੋਣਾ, ਜਦੋਂ ਇੱਕ ਵਾਰੀ NRI ਸੰਮੇਲਨ ਹੋਇਆ ਸੀ ਨਾ ਇੱਥੇ, ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਉਦੋਂ ਭਾਵੇਂ ਹਾਸੇ 'ਚ ਗੱਲ ਕਹੀ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਪਾਰਟੀ ਦਾ ਬੇੜਾ ਗਰਕ ਇੱਥੋਂ ਸ਼ੁਰੂ ਹੋਣਾ ਜੀ। ਤੇ ਵੇਖ ਲਓ ਤੁਹਾਨੂੰ ਨਹੀਂ ਪਤਾ ਹੋਣਾ, ਜਦੋਂ 2007 ਦੇ ਵਿੱਚ ਸਰਕਾਰ ਬਣਦੀ ਹੈ ਨਾ ਜੀ, ਸਾਰੇ ਐਮਐਲਏ ਸਾਹਿਬਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਸੀ ਅਸੀਂ ਖੜੇ ਬੈਠੇ। ਮੈਂ ਆਪਣੇ ਪਿਤਾ ਜੀ ਦੇ ਨਾਲ ਗਿਆ ਸੀ ਤੇ ਸਰਦਾਰ ਸਰਵਣ ਸਿੰਘ ਫਿਲੌਰ ਐਮਐਲਏ ਸੀ, ਮੇਰੇ ਖਿਆਲ 4 ਕਿ 5 ਵਾਰੀ ਐਮਐਲਏ ਬਣੇ ਸੀ, ਤੇ ਉਹਨਾਂ ਦਾ ਨਾਮ ਵੀ ਜਿਹੜਾ ਸੀ ਨਾ ਉਹ ਮਿਨਿਸਟਰੀ ਲਈ ਗਿਆ ਸੀ। ਬਾਦਲ ਸਾਹਿਬ ਨੇ ਮੇਰੇ ਸਾਹਮਣੇ ਉਹਨਾਂ ਨੂੰ ਕਿਹਾ ਕਿ ਫਿਲੌਰ ਸਾਹਿਬ, ਸਵੇਰੇ ਤੁਸੀਂ ਸਹੁੰ ਚੁੱਕਣੀ ਹੈ ਤੇ ਟਾਈਮ ਨਾਲ ਆ ਜਿਓ। ਰਾਤ ਤੋਂ ਰਾਤ ਸਰਦਾਰ ਸਰਵਣ ਸਿੰਘ ਫਿਲੌਰ ਹੋਣਾਂ ਦਾ ਨਾਂ ਬਦਲ ਕੇ ਪਹਿਲੀ ਵਾਰੀ ਬਣੇ ਐਮਐਲਏ ਬਿਕਰਮ ਸਿੰਘ ਮਜੀਠੀਏ ਨੂੰ ਸਰਕਾਰ ਨੇ ਸਹੁੰ ਚੁਕਾ ਦਿੱਤੀ ਸੀ। ਕੀ ਗੱਲ, ਕੀ ਇਹਨਾਂ ਦੀ ਕੀ ਕੰਟਰੀਬਿਊਸ਼ਨ ਸੀ ਜੀ ਪਾਰਟੀ ਦੇ ਲਈ? ਜੇ ਕੋਈ ਸਾਡੇ ਵਰਗਾ ਗੱਲ ਕਰੇ ਤੇ ਹੌਲੀ ਜਿਹੀ ਕਹਿ ਦਿੰਦੇ ਜੀ ਤੁਹਾਡੇ ਤੋਂ ਸੀਨੀਅਰ ਬੈਠੇ ਨੇ ਫਲਾਨਾ, ਤੇ ਜਦੋਂ ਇਹਨਾਂ ਦੀ ਵਾਰੀ ਸੀ ਉਦੋਂ ਸੀਨੀਅਰਟੀ ਚੇਤੇ ਨਹੀਂ ਆਈ ਇਹਨਾਂ ਨੂੰ। ਮੈਂ ਹੁਣ ਇਸੇ ਕਰਕੇ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਪੁੱਛਦਾ, ਮੈਂ ਕਿਹਾ ਡਾਕਟਰ ਸਾਹਿਬ, ਤੁਸੀਂ ਤਾਂ ਮੇਰੇ ਤੇ ਲਾਇਆ ਨਾ ਕਿ ਮੈਂ ਪਾਰਟੀ ਦਾ ਡਿਸਿਪਲਨ ਜਿਹੜਾ ਉਹ ਭੰਗ ਕੀਤਾ, ਮੈਂ ਕਿਹੜਾ ਚਾਕੂ ਆ ਜਿਹੜਾ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ? ਦੋਸਤੋ, ਚਾਕੂ ਤੇ ਵਿਖਾ ਮੈਨੂੰ। ਤੁਹਾਨੂੰ ਮੈਂ ਇਹ ਵੀ ਗੱਲ ਦੱਸ ਦਵਾਂ, ਜਦੋਂ 1997 ਦੀ ਇਲੈਕਸ਼ਨ ਸੀ, ਸ਼੍ਰੀ ਹਰਗੋਬਿੰਦਪੁਰ ਉਦੋਂ ਜਨਰਲ ਹਲਕਾ ਹੁੰਦਾ ਸੀ, ਤਾਂ ਸਰਦਾਰ ਬਲਬੀਰ ਸਿੰਘ ਬਾਠ ਕੈਪਟਨ ਸਾਹਿਬ ਉਥੋਂ ਕੈਂਡੀਡੇਟ ਸੀ ਸ਼੍ਰੋਮਣੀ ਅਕਾਲੀ ਦਲ ਦੇ, ਤੇ ਜਿਹੜਾ ਹੁਣ ਮੈਨੂੰ ਪਾਠ ਪੜ੍ਹਾ ਰਿਹਾ ਨਾ ਡਾਕਟਰ ਚੀਮਾ, ਇਹ ਉਥੋਂ ਆਜ਼ਾਦ ਇਲੈਕਸ਼ਨ ਲੜੀ ਸੀ ਇਹਨੇ। ਮੇਰੇ ਤੇ ਵਿਸ਼ਵਾਸ ਨਾ ਕਰਿਓ, ਕਾਗਜ਼ ਕਢਾ ਕੇ ਵੇਖ ਲਿਓ, ਇਹ ਡਿਸਿਪਲਨ ਦਾ ਸਾਨੂੰ ਪਾਠ ਪੜ੍ਹਾਊਗਾ। ਇਸ ਕਰਕੇ ਇਹਨਾਂ ਦਾ ਜਿਹੜਾ ਪਾਰਟੀ ਦਾ ਹਾਲਾਤ ਨੇ ਨਾ ਹੁਣ ਬਦ ਤੋਂ ਬਦਤਰ ਹੋਈ ਜਾਂਦੇ ਨੇ। ਤਿੰਨ ਆ, ਅਗਲੀ ਵਾਰੀ ਪਤਾ ਨਹੀਂ ਉਹ ਵੀ ਆਉਂਦੇ ਆ ਕਿ ਨਹੀਂ।
ਕਾਹਲੋਂ ਸਾਹਿਬ, ਤੁਹਾਡਾ ਹਲਕਾ ਵੀ ਚੇਂਜ ਕੀਤਾ ਗਿਆ, ਫਤਿਹਗੜ੍ਹ ਚੂੜੀਆਂ ਤੁਹਾਡਾ ਹਲਕਾ ਸੀ, ਫਿਰ ਤੁਹਾਨੂੰ ਡੇਰਾ ਬਾਬਾ ਨਾਨਕ ਭੇਜਿਆ ਗਿਆ, ਤੇ ਉਦੋਂ ਨਹੀਂ ਫਿਰ ਤੁਸੀਂ ਰਿਜ਼ੈਂਟਮੈਂਟ ਉਹ ਸ਼ੋਅ ਕੀਤੀ?
ਵੇਖੋ,
ਉਹਦਾ ਕਾਰਨ ਕੀ ਰਿਹਾ, ਕਿਹਨੇ ਚੇਂਜ ਕਰਵਾਇਆ ਜਾਂ ਕਿਉਂ ਕੀਤਾ ਗਿਆ?
ਵੇਖੋ, ਜਦੋਂ 2022 ਦੀ ਇਲੈਕਸ਼ਨ ਸੀ ਨਾ, ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਚੰਡੀਗੜ੍ਹ ਬੁਲਾਇਆ ਗਿਆ, ਕਿਉਂਕਿ ਮੈਂ ਤੇ ਮੇਰਾ ਪਰਿਵਾਰ ਜਿਹੜਾ ਸੀ ਨਾ, ਅਸੀਂ ਕੰਮ ਫਤਿਹਗੜ੍ਹ ਚੂੜੀਆਂ ਤੋਂ ਕਰਦੇ ਸੀ। ਡਿਊਰਿੰਗ ਕੋਵਿਡ ਜਦੋਂ ਮੇਰਾ ਖਿਆਲ ਹੈ ਕਿ ਸਾਰੇ ਲੋਕ ਘਰ ਬੈਠੇ ਸੀ ਨਾ, ਮੈਂ ਤੇ ਮੇਰੀਆਂ ਤਿੰਨ ਬੇਟੀਆਂ ਨੇ ਜੀ, ਅਸੀਂ ਤਿੰਨਾਂ ਨੇ ਆਪਣੇ ਹਲਕੇ ਦੇ ਨਾਲ ਬੰਦਿਆਂ ਨੂੰ ਲੈ ਕੇ ਘਰੋਂ ਘਰ ਪਹੁੰਚ ਕੀਤੀ। ਜਿਹੜੀ ਚੀਜ਼ ਦੀ ਕਿਸੇ ਨੂੰ ਲੋੜ ਸੀ, ਅਸੀਂ ਉਹਨਾਂ ਦੀ ਲੋੜ ਪੂਰੀ ਕੀਤੀ ਜਿੱਡੀ ਜੋਗੇ ਅਸੀਂ ਹੈਗੇ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਮੈਨੂੰ ਕਹਿੰਦੇ ਜੀ ਕਿ ਅਸੀਂ ਤੇਰਾ ਨਾ ਸਰਵੇ ਕਰਾਇਆ, ਸਰਵੇ ਤੇਰਾ ਨਾ ਠੀਕ ਨਹੀਂ ਆ ਰਿਹਾ, ਤੇ ਤੂੰ ਇਸ ਤਰ੍ਹਾਂ ਕਰ ਵੀ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਲੜ ਲਾ। ਮੈਂ ਕਿਹਾ ਪ੍ਰਧਾਨ ਜੀ, ਮੈਂ ਤਾਂ ਨਹੀਂ, ਮੈਂ ਕਿਹਾ ਮੈਨੂੰ ਸਰਵੇ ਵਿਖਾਓ। ਸਰਵੇ ਮੈਨੂੰ ਵਿਖਾਇਆ ਨਾ ਗਿਆ, ਤੇ ਮੈਂ ਕਿਹਾ ਜੀ ਮੈਂ ਤਾਂ ਨਹੀਂ ਕਦੀ ਜਾ ਕੇ ਡੇਰਾ ਇਲੈਕਸ਼ਨ ਲੜੀ। ਮੈਂ ਕਿਹਾ ਮੈਂ ਕਦੀ ਡੇਰਾ ਬਾਬਾ ਨਾਨਕ, ਮੈਂ ਕਿਹਾ ਮੇਰੇ ਪਿਤਾ ਜੀ ਜ਼ਰੂਰ ਜਾਂਦੇ ਰਹੇ ਨੇ, ਤੇ ਮੈਂ ਕਿਹਾ ਉੱਥੇ ਇੱਕ ਪਿੰਡ ਆ ਸ਼ਾਹਪੁਰ ਗੁਰਾਇਆ, ਮੈਂ ਕਿਹਾ ਜੀ ਮੈਂ ਉਹ ਤੋਂ ਅੱਗੇ ਕਿਸੇ ਬੰਦੇ ਨੂੰ ਨਹੀਂ ਜਾਣਦਾ, ਤੇ ਮੈਂ ਕਿਹਾ ਮੈਂ ਨਹੀਂ ਇਲੈਕਸ਼ਨ ਲੜਨੀ। ਮੈਂ ਜਵਾਬ ਦੇ ਕੇ ਆ ਗਿਆ। ਮੁੜ ਕੇ ਫਿਰ ਇਹਨਾਂ ਸਾਰਿਆਂ ਮੈਨੂੰ ਉਹਨਾਂ ਵਿੱਚ ਬੰਦੇ ਪੈ ਕੇ ਮਿਲਾਇਆ ਮਨਾਇਆ ਮੈਨੂੰ ਆ, ਮੇਰੇ ਫਾਦਰ ਮੇਰੇ ਨਾਲ ਗਏ ਤੇ ਮੈਨੂੰ ਕਹਿੰਦੇ ਕਾਕਾ, ਪਾਰਟੀ ਕਈ ਵਾਰੀ ਜੋ ਹੁਕਮ ਲਾਵੇ ਨਾ ਤੇ ਸਿਰ ਝੁਕਾ ਕੇ ਮੰਨ ਜਾਣਾ ਚਾਹੀਦਾ। ਤਾਂ ਮੈਂ ਉਦੋਂ ਵੀ ਪਾਪਾ ਆਪਣੇ ਫਾਦਰ ਸਾਹਿਬ ਨੂੰ ਕਿਹਾ ਸੀ, ਮੈਂ ਫਾਦਰ ਸਾਹਿਬ ਸਿਰ ਓਨਾ ਕੁ ਝੁਕਾਈਏ ਜਿੰਨਾ ਕੁ ਪੱਗ ਬਚੀ ਰਵੇ, ਮੈਂ ਕਿਹਾ ਕਿਤੇ ਜ਼ਿਆਦਾ ਸਿਰ ਝੁਕਾ ਲਿਆ ਤੇ ਪੱਗ ਨਾ ਡਿੱਗ ਪਵੇ। ਤੇ ਮੈਨੂੰ ਕਹਿੰਦੇ ਕਾਕਾ ਨਹੀਂ, ਪਾਰਟੀ ਦਾ ਹੁਕਮ ਮੰਨੋ। ਪਾਰਟੀ ਦਾ ਹੁਕਮ ਮੰਨਿਆ, ਉੱਥੇ ਚਲੇ ਗਏ। ਪਰ ਹੁਕਮ ਇਹ ਜਿਹੜਾ ਸੀ ਉਹ ਸਰਦਾਰ ਬਿਕਰਮ ਸਿੰਘ ਬਿਕਰਮ ਸਿੰਘ ਮਜੀਠੀਏ ਦੀ ਉਹ ਬੁਣਤੀ ਸੀ, ਕਿਉਂਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜਾ ਨਾ ਜੀ, ਉਹਨੂੰ Bikram Singh Majithia ਜਿਹੜਾ ਵਾ ਨਾ ਚਾਚਾ ਚਾਚਾ ਕਹਿੰਦਾ ਹੈ, ਚਾਚਾ ਜੀ, ਜਿਸ ਤਰ੍ਹਾਂ ਬੋਲਦਾ ਚਾਚਾ ਜੀ। ਤੇ ਚਾਚੇ ਕੋਲ ਆਏ ਸੀ ਕੰਮ ਇਹਨੇ ਸਾਰੇ, ਤੇ ਚਾਚੇ ਨੂੰ ਜਿਤਾਉਣਾ ਚਾਹੁੰਦਾ ਸੀ। ਤੇ ਇਹਨੂੰ ਇਹ ਵੀ ਰਵੀਕਰਨ ਨੇ ਇੱਥੇ ਕੰਮ ਕੀਤਾ, ਰਵੀਕਰਨ ਨੇ ਜਿੱਤ ਜਾਣਾ ਵਾ, ਤੇ ਰਵੀਕਰਨ ਨੂੰ ਸੁੱਟੋ ਉੱਥੇ ਸੁਖਜਿੰਦਰ ਸਿੰਘ ਰੰਧਾਵੇ ਦੇ ਅੱਗੇ। ਤੇ ਸੁਖਜਿੰਦਰ ਸਿੰਘ ਰੰਧਾਵਾ ਉਪ ਮੁੱਖ ਮੰਤਰੀ ਆ, ਆਪਣਾ ਗ੍ਰਹਿ ਮੰਤਰੀ ਆ, ਤੇ ਰਵੀਕਰਨ ਨੇ ਰੋਡ ਰਲ ਜਾਣਾ ਤੇ ਨਾਲੇ ਸਾਡੇ ਗਲੋਂ ਲੱਥੂਗਾ ਤੇ ਨਾਲੇ ਅਸੀਂ ਸਿੱਧਾ ਉੱਥੇ ਕੋਈ ਹੋਰ ਆਪਣਾ ਬੰਦਾ ਲਿਆਵਾਂਗੇ। ਪਰ ਕੁਦਰਤ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ।
ਪਰ ਮੁਕਾਬਲਾ ਫਿਰ ਬਹੁਤ।
ਫਿਰ ਰੱਬ ਨੇ ਮੇਰੀ ਬਾਂਹ ਫੜੀ ਤੇ ਜੋ ਮੈਂ 2 ਮਹੀਨਿਆਂ ਦੇ ਵਿੱਚ ਜਾ ਕੇ ਮੇਰੇ ਪਾਰਟੀ ਦੇ ਵਰਕਰ ਜਿਹੜੇ ਮੇਰੇ ਸਾਥੀ ਸੀ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਉਸ ਹੰਕਾਰੀ ਨੂੰ ਉੱਥੇ ਲੈ ਆਂਦਾ ਕਿ 234 ਵੋਟਾਂ ਤੇ ਹਰਿਆ ਮੈਂ। ਮੈਂ ਤੇ ਇਹ ਗੱਲ ਕਹਿਣਾ ਹੁੰਦਾ ਵਾਂ ਕਿ ਮੇਰੇ ਵਰਗਾ ਗਧਾ ਤੇ ਤਿਲਕ ਗਿਆ, ਤੇ ਜਿਹੜੇ ਮੈਨੂੰ ਵਿਖਾਉਂਦੇ ਫਿਰਦੇ ਸੀ ਸਰਵੇ, ਉਹਨਾਂ ਨੇ ਆਪਣਾ ਸਰਵੇ ਨਾ ਲਵਾਇਆ ਉਦੋਂ। ਉਹਨਾਂ ਨੂੰ ਨਹੀਂ ਪਤਾ ਵੀ ਉਹਨਾਂ 30-30 ਹਜ਼ਾਰ ਤੇ ਹਰਨਾ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ 30,000 ਤੇ ਹਾਰ ਗਿਆ ਤੇ ਮੇਰੇ ਵਰਗਾ ਮਾਮੂਲੀ ਵਰਕਰ ਜਿਹੜਾ ਸੀ ਸਭ ਤੋਂ ਘੱਟ ਵੋਟਾਂ 234 ਤੇ ਹਾਰਿਆ। ਮੇਰਾ ਕਹਿਣ, ਮੈਂ ਤੇ ਇਹ ਕਹਿਣਾ ਨਾ ਵੀ ਹਾਥੀ ਜਿਹੜੇ ਸੀ ਉਹ ਡਿੱਗ ਪਏ ਤੇ ਸਾਡੇ ਵਰਗਾ ਗਧਾ ਤਿਲਕ ਗਿਆ। ਅਸੀਂ ਉਹਨੂੰ ਵੀ ਰੱਬ ਦੀ ਰਜ਼ਾ ਜਿਹੜੀ ਸੀ ਉਹਨੂੰ ਮੰਨ ਕੇ ਸਿਰੇ ਚਾੜ੍ਹ ਦਿੱਤਾ। ਤੇ ਹੁਣ ਤੇ ਕੀ ਕਹਿ ਸਕਦੇ ਇਹਨਾਂ ਦਾ।
ਕਾਹਲੋਂ ਸਾਹਿਬ, ਮੈਂ ਕੱਲ 2 ਦਿਨ ਤੁਹਾਡੇ ਹਲਕੇ 'ਚ ਰਿਹਾ, ਮੈਂ ਗੁਰਦਾਸਪੁਰ ਵੀ ਜਾ ਕੇ ਆਇਆ। ਚਰਚਾ ਇਹ ਚੱਲੀ ਜਾਂਦੀ ਆ ਕਿ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ ਹਾਲੇ ਤੱਕ ਅਪ ਨੇ, ਉਹ ਜਿੱਤ ਸਕਦੇ ਨੇ, ਜ਼ਿਮਨੀ ਚੋਣ ਹੋਣੀ ਆ ਤੇ ਕਹਿੰਦੇ ਹੋ ਸਕਦਾ ਮਜੀਠੀਆ ਉੱਥੇ ਵੀ ਆਪਣਾ ਕਿਸਮਤ ਆਪਣੀ ਅਜ਼ਮਾ ਸਕਦੇ ਨੇ, ਮਜੀਠੀਆ ਡੇਰਾ ਬਾਬਾ ਨਾਨਕ ਪਹੁੰਚ ਸਕਦੇ ਨੇ। ਇਹ ਤਾਂ ਨਹੀਂ ਕਿਤੇ ਰੰਜ ਸੀ ਪਹਿਲਾਂ ਹੀ ਤੁਹਾਨੂੰ ਵੀ ਕਿਤੇ ਬਾਅਦ ਚ ਮਜੀਠੀਆ ਆ ਕੇ ਫਿਰ ਔਖਾ ਹੋ ਜੂ, ਪਹਿਲਾਂ ਪਹਿਲਾਂ ਹੀ ਕਰ ਜੀ
ਗੱਲ ਨਹੀਂ, ਮੈਂ ਵੇਖੋ, ਮੈਂ ਇਹ ਕੋਈ ਮੇਰੇ ਵਿੱਚ ਜੇ ਮਨ 'ਚ ਲਾਲਸਾ ਹੁੰਦੀ ਨਾ ਤੇ ਮੈਂ
ਨਹੀਂ? ਵੈਸੇ ਤੁਸੀਂ ਦੱਸੋ ਵੀ ਸਾਡੇ ਸੁਣਨ 'ਚ ਤਾਂ ਇਹ ਗੱਲ ਆਈ ਆ, ਤੁਸੀਂ ਦੱਸੋ, ਪਾਰਟੀ ਦੇ ਅੰਦਰਲੀਆਂ ਗੱਲਾਂ ਤਾਂ ਤੁਹਾਨੂੰ ਪਤਾ ਹੋਣੀਆਂ। Bikram Majithia ਆ ਸਕਦੇ ਨੇ ਡੇਰਾ ਬਾਬਾ ਨਾਨਕ?
ਦੇਖੋ, ਮੈਂ ਇਸ ਤੇ ਕੋਈ ਐਵੇਂ ਟਿੱਪਣੀ ਕਰਾਂ, ਮੈਂ ਕੀ ਕਹਿ ਸਕਦਾ, ਕਿਉਂਕਿ ਇੱਕ ਕਾਰਪੋਰੇਟ ਘਰਾਣਾ ਚਲਾਉਂਦੇ ਨੇ, ਕੋਈ ਵੀ ਹੁਕਮ ਚਲਾ ਸਕਦੇ ਸੀ। ਕਿਉਂਕਿ ਜਿਸ ਤਰ੍ਹਾਂ ਉਹ ਇੱਕ CEO ਹੁਕਮ ਕਰਦਾ ਵੀ ਨਹੀਂ ਵੀ ਫਲਾਣੇ ਮੁਲਾਜ਼ਮ ਤੂੰ ਸਵੇਰੇ ਨਹੀਂ ਆਉਣਾ, ਤੇ ਉਹ ਮੁਲਾਜ਼ਮ ਗਰੀਬ ਬਾਹਰ। ਤੇ ਇਹ ਜਿਹੜੇ ਜਰਨੈਲ ਨੇ ਨਾ, ਇਹ ਜਿਹੜੇ ਆਪੇ ਬਣੇ ਜਰਨੈਲ ਨੇ, ਕੁਝ ਵੀ ਕਰ ਸਕਦੇ ਸੀ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਇਹੋ ਜਿਹਾ ਕੰਮ ਵੀ ਇਹ ਚੰਦ ਚੜਾ ਸਕਦੇ ਸੀ, ਇਹ ਜ਼ਰੂਰ ਹੈ।
ਪਰ ਹੁਣ ਜਿਹੜੀ ਪਾਰਟੀ ਦੇ ਵਿੱਚ ਗਏ ਹੋ, BJP ਦੇ ਵਿੱਚ, ਇੱਧਰ ਜਾ ਕੇ ਪੰਜਾਬ ਦੀ ਗੱਲ ਕਰ ਸਕਦੇ ਹੋ?
ਬਿਲਕੁਲ ਕਰਾਂਗੇ ਜੀ।
ਇਹ ਬਾਰਡਰ ਨਹੀਂ ਟੱਪਣ ਦਿੰਦੇ, ਸ਼ੰਭੂ ਵਾਲਾ ਗੋਲੀਆਂ ਮਾਰਦੇ ਨੇ।
ਵੇਖੋ ਭਾਈ ਸਾਹਿਬ, ਜੇ ਨਰਿੰਦਰ ਮੋਦੀ ਜੀ ਨੇ ਸਾਡਾ, ਭਾਵੇਂ ਅਸੀਂ ਜਿੰਨੇ ਮਰਜ਼ੀ ਗੱਲਾਂ ਕਰੀ ਚੱਲੀਏ, ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਨਰਿੰਦਰ ਮੋਦੀ ਜੀ ਦੀ ਦੇਣ ਹੈ। ਜੇ ਉਹ ਨਾ ਚਾਹੁੰਦੇ ਤੇ ਕੋਰੀਡੋਰ ਨਹੀਂ ਸੀ ਕਦੀ ਬਣ ਸਕਦਾ। ਸਾਡੇ ਸਿੱਖਾਂ ਵਾਸਤੇ ਇੱਕ ਬੜੀ ਵੱਡੀ ਗੱਲ ਹੋਈ। ਇਸੇ ਤਰ੍ਹਾਂ ਹੀ ਅੱਜ ਆਹ ਜਿਹੜੇ ਹਾਈਵੇ ਆਪਾਂ ਵੇਖ ਰਹੇ ਹਾਂ, ਇਹ ਕਿਹਦੀ ਦੇਣ ਆ?
ਨਰਿੰਦਰ ਮੋਦੀ ਦੀ। ਸਾਨੂੰ ਲੋਕਾਂ ਨੂੰ ਇਹ ਬੜੀ ਸਾਡੀ ਯਾਦਾਸ਼ਤ ਛੋਟੀ ਆ। ਜਿਹੜਾ WTO ਆਇਆ ਸੀ ਨਾ, ਉਹ ਕਿਹਦੀ ਦੇਣ ਸੀ? ਨਰਸਿਮਹਾ ਰਾਓ ਦੀ, ਜਿਹਦੇ ਵਿੱਚ MSP ਦਾ ਜਿਹੜਾ ਖਾਤਮਾ ਸੀ ਉਹ ਕਾਂਗਰਸ ਸਰਕਾਰ ਕਰਕੇ ਗਈ ਸੀ। ਠੀਕ ਆ, ਸਰਕਾਰਾਂ ਨੇ ਕਈ ਕੁਝ ਕੀਤਾ, ਮੈਂ ਵੀ ਕਿਸਾਨ ਦਾ ਪੁੱਤ ਹਾਂ। ਤੇ ਵੇਖੋ, ਪਾਰਟੀ ਦੇ ਵਿੱਚ ਰਹਿ ਕੇ ਅਸੀਂ ਅੰਦਰ ਬੈਠੇ ਹੋਵਾਂਗੇ, ਅਸੀਂ ਆਪਣੀਆਂ ਭਾਵਨਾਵਾਂ ਰੱਖਾਂਗੇ, ਗੱਲ ਕਰਾਂਗੇ ਤੇ ਗੱਲ ਸਾਨੂੰ ਆਸ ਆ ਕਿ ਸਾਨੂੰ ਯਕੀਨ ਆ ਕਿ ਅਸੀਂ ਜਦੋਂ ਸਾਰੇ ਜਾ ਕੇ ਬਹਿ ਕੇ ਗੱਲ ਕਰਾਂਗੇ ਨਾ, ਤਾਂ ਨਰਿੰਦਰ ਮੋਦੀ ਜੀ ਇਸ ਸਮੱਸਿਆ ਦਾ ਵੀ ਜਿਹੜਾ ਵਾ ਨਾ ਉਹ ਹੱਲ ਕੱਢ ਕੇ ਦੇਣਗੇ।
ਪਰ ਕਿਉਂਕਿ ਹਜੇ ਤੱਕ ਗੱਲ ਚੱਲਦੀ ਆ ਕਾਹਲੋਂ ਸਾਹਿਬ, ਉਹ 750 ਚਾਹੇ ਕਿਸਾਨ ਉੱਥੇ ਸ਼ਹੀਦ ਹੋਇਆ ਹੋਵੇ, ਚਾਹੇ 2020 ਦੇ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਧਰਨੇ ਦੇ ਵਿੱਚ 20 ਵਾਲੇ ਚ, ਪਰ ਤੇ ਉਸ ਤੋਂ ਬਾਅਦ ਚਾਹੇ ਹੁਣ ਸ਼ੁਭਕਰਨ ਖਨੌਰੀ ਬਾਰਡਰ ਤੇ ਗੋਲੀ ਨਾਲ ਉਹਦੀ ਮੌਤ ਹੋਈ ਹੋਵੇ, ਕਿਉਂਕਿ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਚੀਜ਼ਾਂ ਨੂੰ ਤੇ ਪੰਜਾਬ ਕਦੇ ਵੀ ਮਤਲਬ ਕੋਈ ਵੀ ਨਹੀਂ ਜਸਟੀਫਾਈ ਕੀਤਾ ਜਾ ਸਕਦਾ। ਪੰਜਾਬ ਕੀ ਤੁਸੀਂ ਵੀ ਕਿਵੇਂ ਜਸਟੀਫਾਈ ਕਰ ਲਓਗੇ?
ਗੱਲ ਦੱਸਾਂ ਕੀ ਆ, ਅਸੀਂ ਵੀ ਉਸ ਜਿਹੜਾ ਧਰਨਾ ਸੀ ਨਾ ਲੱਗੇ, ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਏ ਸਾਂ, ਅਸੀਂ ਵੀ ਜਾਂਦੇ ਰਹੇ, ਅਸੀਂ ਵੀ ਸਾਰਾ ਜਿਹੜਾ ਸੀ ਉਹ ਸਾਰਾ ਕੁਝ ਮੰਜ਼ਰ ਅਸੀਂ ਵੇਖਿਆ ਸੀ। ਪਰ ਮੇਰਾ ਖਿਆਲ ਹੈ ਕਿ ਕਈ ਵਾਰੀ ਕਈ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਉਹਨਾਂ ਨੂੰ ਸੁਧਾਰਿਆ ਵੀ ਜਾ ਸਕਦਾ। ਠੀਕ ਹੈ, ਜਿਹੜੇ ਪਰਿਵਾਰਾਂ ਦੇ ਜੀਅ ਚਲੇ ਗਏ ਉਹਨਾਂ ਨੂੰ ਵਾਪਸ ਨਹੀਂ ਲਿਆਇਆ ਜਾ ਸਕਦਾ। ਮੇਰੀ ਹਮਦਰਦੀ ਉਹਨਾਂ ਦੇ ਨਾਲ ਆ, ਕਿਉਂਕਿ ਜਿਸ ਮਾਂ ਪਿਓ ਦਾ ਪੁੱਤ ਚਲੇ ਜਾਂਦਾ ਜਾਂ ਕੋਈ ਸਾਈਂ ਚਲੇ ਜਾਂਦਾ ਨਾ, ਉਹ ਘਰਾਂ ਦਾ ਬਹੁਤ ਵੱਡੇ ਉਜਾੜੇ ਪੈ ਜਾਂਦੇ, ਬੜੇ ਵੱਡੇ ਨੁਕਸਾਨ ਹੋ ਜਾਂਦੇ ਆ। ਪਰ ਨੁਕਸਾਨ ਦੀਆਂ ਭਰਪਾਈਆਂ ਨਹੀਂ ਕੀਤੀਆਂ ਜਾ ਸਕਦੀਆਂ। ਪਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਦੁਖਾਂਤ ਵਾਪਰਿਆ ਵਾ, ਇਸ 'ਤੇ ਵੀ ਮਲਮ ਮੋਦੀ ਜੀ ਨੂੰ ਕਹਿ ਕੇ ਜ਼ਰੂਰ ਲਗਵਾਈਏ।
ਸ਼ੁਕਰੀਆ ਕਾਹਲੋਂ ਸਾਹਿਬ, ਸ਼ੁਭ ਕਾਮਨਾਵਾਂ ਤੁਹਾਡੀ ਨਵੀਂ ਪਾਰੀ ਦੇ ਲਈ। ਸੋ ਇਹ ਸਨ ravikaran singh kahlon, ਜਿਨ੍ਹਾਂ ਦਾ ਪਰਿਵਾਰ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਹਾ ਤੇ ਅੱਜ ਕਹਿੰਦੇ ਸੀ ਭਰੇ ਮਨ ਦੇ ਨਾਲ ਅਕਾਲੀ ਦਲ ਛੱਡਣ ਤੋਂ ਬਾਅਦ ਜਾਂ ਪਾਰਟੀ ਦੇ ਵਿੱਚੋਂ ਕੱਢਣ ਤੋਂ ਬਾਅਦ ਇੱਕ ਭਰੇ ਮਨ ਦੇ ਨਾਲ ਪਾਰਟੀ ਜੁਆਇਨ ਕੀਤੀ ਆ ਤੇ ਅਕਾਲੀ ਦਲ ਦਾ ਸਫ਼ਰ ਆ ਜਿਹੜਾ ਉਹਨਾਂ ਦਾ ਇੱਥੇ ਸਮਾਪਤ ਹੁੰਦਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।